ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਜਿਹੜਾ ਹੁਣ ਹੋ ਰਿਹਾ ਸਵੇਰ ਦਾ 6 ਵੱਜਣ ਵਾਲੇ ਨੇ, ਹਜੇ ਵੱਜੇ ਨਹੀਂ ਹੈਗੇ, ਹਾਲੇ ਪਏ ਨੇ 5-7 ਮਿੰਟ 6 ਵੱਜਣ 'ਚ। ਤੇ ਮੈਂ ਰੱਖੀ ਇੱਧਰ ਚਾਹ। ਹੁਣ ਨਾ ਟਾਈਮ ਦਾ ਥੋੜਾ ਫਰਕ ਪੈ ਗਿਆ ਦਿਨਾਂ ਦਾ। ਹੁਣ ਜਿਵੇਂ ਦਿਨ ਅੱਗੇ ਜਲਦੀ ਚੜ੍ਹ ਜਾਂਦਾ, 5 ਵਜੇ ਵੀ ਚਿੱਟਾ ਦਿਨ ਚੜ੍ਹ ਜਾਂਦਾ। ਹੁਣ ਅੱਜ ਮੈਂ 5:30 ਉੱਠੀ, ਨਹੀਂ ਤਾਂ ਅਸੀਂ ਆਲਮੋਸਟ 5:45 ਦੇ ਕਰੀਬ ਉੱਠਦੇ ਹੁੰਦੇ ਹਾਂ, 5:30 5:45 ਦੇ ਵਿੱਚ। ਅੱਜ ਮੈਂ 10 ਕੁ ਮਿੰਟ ਜਲਦੀ ਉੱਠੀ ਹਾਂ, ਬਹੁਤ ਜਲਦੀ ਵੀ ਨਹੀਂ ਉੱਠੀ, 10 ਕੁ ਮਿੰਟ ਜਲਦੀ ਉੱਠੀ ਹਾਂ। ਤੇ ਮੈਨੂੰ ਲੱਗਿਆ ਜਿਵੇਂ ਬਾਹਰ ਨਾ ਹਨੇਰਾ ਹੁੰਦਾ ਤੇ ਬਿਲਕੁਲ ਕਾਲਾ ਕਾਲਾ। ਮੈਂ ਪਹਿਲਾਂ ਡਰ ਗਈ, ਮੈਂ ਕਿਹਾ ਬੱਦਲ ਹੋਇਆ ਪਿਆ, ਐਂ ਲੱਗਦਾ ਮੀਂਹ ਆਊਗਾ ਹਨਾ। ਪਰ ਜਦੋਂ ਹੁਣ ਦੇਖਿਆ, ਫਿਰ ਮੈਂ 10 ਮਿੰਟ ਬਾਹਰ ਵਾਕ ਕਰਨ ਲੱਗ ਗਈ, ਵਾਕ ਕਰਕੇ ਆਈ ਹਾਂ ਤੇ ਹੁਣ ਦਿਨ ਚੜ੍ਹਿਆ। ਫਿਰ ਮੈਨੂੰ ਲੱਗਿਆ ਵੀ ਹਾਂ, ਹੁਣ ਟਾਈਮ ਦਾ ਫਰਕ ਪੈ ਗਿਆ, ਹੁਣ ਦਿਨਾਂ ਦਾ ਹਨਾ, ਦਿਨ ਛੋਟੇ ਹੋਣ ਲੱਗ ਗਏ, ਰਾਤਾਂ ਵੱਡੀਆਂ ਹੋਣ ਲੱਗ ਗਈਆਂ, ਵੀ ਦਿਨ ਹੁਣ ਲੇਟ ਚੜ੍ਹਿਆ ਕਰੂਗਾ। ਕੁਛ ਬੱਦਲ ਕਰਕੇ ਵੀ ਹੋ ਜਾਂਦਾ, ਕੁਛ ਹੁਣ ਟਾਈਮ ਦਾ ਵੀ ਫਰਕ ਪੈ ਗਿਆ। ਤਾਂ ਹੁਣ ਇੱਧਰ ਰੱਖੀ ਚਾਹ ਬਣਨੀ, ਚਾਹ ਪੀ ਕੇ ਫਿਰ ਉਹ ਤੋਂ ਬਾਅਦ ਨੈਕਸਟ ਕੰਮ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਚਾਹ, ਚਾਹ ਨਾਲ ਹੀ ਗੱਡੀ ਚੱਲਦੀ ਹੈ। ਫਿਊਲ ਪਾ ਲਈ ਆਪਣੀ ਬੋਡੀ ਵਿੱਚ, ਫਿਰ ਫਿਊਲ ਪਾ ਕੇ ਫਿਰ ਅੱਗੇ ਦੇ ਕੰਮ ਸ਼ੁਰੂ ਹੋਣਗੇ। ਚਲੋ ਜੀ, ਚਾਹ ਪੀ ਲਈਏ। ਅੱਜ ਮੇਰੇ ਕੋਲ ਕੋਈ ਜ਼ਿਆਦਾ ਕੰਮ ਨਹੀਂ, ਅੱਜ ਮੈਨੂੰ ਪਤਾ ਨਹੀਂ ਕਿਉਂ ਚਾਅ ਚੜ੍ਹਿਆ ਪਿਆ, ਮੈਂ ਸਬਜ਼ੀ ਨਹੀਂ ਬਣਾਉਣੀ, ਮੇਰਾ ਕੰਮ ਹਲਕਾ, ਪਰ ਕੰਮ ਹਲਕੇ ਹੁੰਦੇ ਨਹੀਂ ਗੇ, ਪਰ ਉਹ ਆਪਦੇ ਆਪ ਨੂੰ ਨਾ ਖੁਸ਼ੀ ਮਿਲ ਜਾਂਦੀ। ਇੱਕ ਇੱਕ ਦਿਨ ਕਿਸੇ ਵੀ ਕੰਮ ਤੋਂ ਛੁੱਟੀ ਮਿਲ ਜੇ ਵੀ ਆਹ ਕੰਮ ਆਪਾਂ ਨਹੀਂ ਕਰਨਾ ਹਨਾ, ਫਿਰ ਉਹ ਆਪਾਂ ਨੂੰ ਚਾਅ ਜਿਹਾ ਚੜ੍ਹ ਜਾਂਦਾ, ਆਪਾਂ ਅੰਦਰੋਂ ਐਂ ਫੀਲਿੰਗ ਆਉਂਦੀ ਵੀ ਆਪਣਾ ਕੰਮ ਬਾਹਲਾ ਹੀ ਹਲਕਾ ਅੱਜ ਤਾਂ, ਵੀ ਆਹ ਕੰਮ ਤਾਂ ਆਪਾਂ ਕਰਨਾ ਨਹੀਂ ਗਾ। ਐਨੀਵੇਜ਼, ਕੰਮ ਹਲਕੇ ਨਹੀਂ ਹੁੰਦੇ, ਕੋਈ ਹੋਰ ਕੰਮ ਨਿਕਲ ਆਉਣਗੇ ਉਹਦੀ ਜਗ੍ਹਾ ਤੇ, ਕੰਮ ਚੱਲਦੇ ਹੀ ਰਹਿਣਗੇ। ਔਰ ਆਪਣੇ ਆਪ ਨੂੰ ਬਿਜ਼ੀ ਰੱਖੀਏ, ਬਿਜ਼ੀ ਰਹੀਏ, ਵਧੀਆ ਵੀ ਲੱਗਦਾ। ਪਰ ਕਦੇ ਕਦੇ ਐਂ ਹੁੰਦਾ ਵੀ ਆਪਾਂ ਬਹੁਤ ਜ਼ਿਆਦਾ ਬਿਜ਼ੀ ਹੋ ਗਏ ਤਾਂ ਆਪਾਂ ਫ੍ਰੀ ਬੈਠੇ ਨਹੀਂ ਹੈਗੇ, ਕਦੇ ਕਦੇ ਐਂ ਵੀ ਹੋ ਜਾਂਦਾ ਹੈਗਾ। ਮਨੁੱਖੀ ਮਨ ਕਹਿੰਦੇ ਕਦੇ ਸੰਤੁਸ਼ਟ ਨਹੀਂ ਹੁੰਦਾ। ਆਪਾਂ ਵਿਹਲੇ ਬਹਿ ਜਾਈਏ, ਆਪਾਂ ਕਹਿਣਗੇ, ਆਪਾਂ ਕਵਾਂਗੇ ਆਪਣਾ ਟਾਈਮ ਨਹੀਂ ਪਾਸ ਹੁੰਦਾ, ਅੱਜ ਵਿਹਲੇ ਬਹਿ ਗਏ, ਅੱਜ ਕੋਈ ਕੰਮ ਨਹੀਂ ਸੀ। ਜੇ ਆਪਾਂ ਕੰਮ ਬਹੁਤ ਜ਼ਿਆਦਾ ਹੋ ਜਾਏ, ਆਪਾਂ ਕਹਿੰਦੇ ਅੱਜ ਤਾਂ ਬਹੁਤ ਜ਼ਿਆਦਾ ਕੰਮ ਸੀ, ਅੱਜ ਤਾਂ ਮੈਨੂੰ ਸੁਰਤ ਲੈਣੀ ਨਹੀਂ ਮਿਲੀ, ਅੱਜ ਤਾਂ ਮੈਂ ਇੱਕ ਮਿੰਟ ਦੀ ਮੈਨੂੰ ਵਿਹਲ ਨਹੀਂ ਮਿਲੀ, ਹੈ ਨਾ। ਜਿਹੜਾ ਮਨੁੱਖੀ ਮਨ ਆ, ਮਨੁੱਖ ਆ ਕਦੇ ਸੰਤੁਸ਼ਟ ਨਹੀਂ ਹੁੰਦਾ, ਉਹਨੂੰ ਸੰਤੁਸ਼ਟੀ ਕਦੇ ਨਹੀਂ ਆਉਂਦੀ ਹੈਗੀ। ਹੁਣ ਜਿਵੇਂ ਮੀਂਹ ਬਹੁਤ ਜ਼ਿਆਦਾ ਪੈ ਰਹੇ ਨੇ, ਆਪਾਂ ਤਾਂ ਵੀ ਨਹੀਂ ਸੰਤੁਸ਼ਟ, ਜੇ ਨਾ ਪੈਣ ਆਪਾਂ ਤਾਂ ਵੀ ਨਹੀਂ ਸੰਤੁਸ਼ਟ, ਹੈ ਨਾ। ਸੰਤੁਸ਼ਟੀ ਕਦੇ ਵੀ ਨਹੀਂ ਮਿਲਦੀ ਹੈਗੀ ਮਨ ਨੂੰ। ਤੇ ਬਾਕੀ ਚਲੋ ਜੀ, ਚਾਹ ਚੂਹ ਪੀ ਲਈਏ, ਹੋਈਏ ਤਿਆਰ ਕੰਮਾਂ ਵਾਸਤੇ, ਫਿਰ ਉਸ ਤੋਂ ਬਾਅਦ ਅਗਲੇ ਕੰਮ ਸ਼ੁਰੂ ਕਰਾਂਗੇ। 7 ਵੱਜ ਚੁੱਕੇ ਨੇ, ਟਾਈਮ ਹੋ ਰਿਹਾ 7 ਵਜੇ ਦਾ ਤੇ ਮੈਂ ਕਿਚਨ 'ਚ ਹਾਲੇ ਸਿਰਫ ਚਾਹ ਚੂਹ ਵਾਲੇ ਭਾਂਡੇ ਹੀ ਮਾਂਜੇ ਨੇ ਤੇ ਇੱਧਰ ਦੁੱਧ ਬੋਇਲ ਕਰਿਆ, ਦੁੱਧ ਵਾਲਾ ਪਤੀਲਾ ਖਾਲੀ ਕਰਿਆ ਹਨਾ, ਫਿਰ ਭਾਂਡੇ ਮਾਂਜਤੇ। ਤੇ ਹੁਣ ਮੈਂ ਕਿਹਾ ਚਲੋ ਦਾਲ ਸਬਜ਼ੀ ਤਾਂ ਕੋਈ ਹੈ ਨਹੀਂ ਗੀ। ਪਹਿਲਾਂ ਮੈਂ ਸੋਚ ਰਹੀ ਸੀ ਆਪਣੇ ਰੂਮ ਦੀ ਮੈਂ ਸਫਾਈ ਕਰ ਲਾਂ, ਮੈਂ ਬੈੱਡ ਸ਼ੀਟ ਵੀ ਚੇਂਜ ਕਰਨੀ ਹੈ ਰੂਮ ਦੀ ਤੇ ਉੱਤੋਂ ਕੰਧਾਂ ਵਗੈਰਾ ਵੀ ਡਸਟਿੰਗ ਕਰਨ ਵਾਲੀ ਤੇ ਪੱਖਾ ਵੀ ਸਾਫ਼ ਕਰਨ ਵਾਲਾ। ਪਰ ਫਿਰ ਅਸੀਂ ਹੁਣ ਨਾ 10 ਕੁ ਵਜੇ ਜਾਣਾ ਕਿਤੇ, ਸਾਡਾ ਪ੍ਰੋਗਰਾਮ ਆ ਕਿਤੇ ਜਾਣ ਦਾ, ਤੇ ਉਸ ਕਰਕੇ ਫਿਰ ਮੈਂ ਕਿਹਾ ਚਲੋ ਕੰਮ ਟਾਈਮ ਨਾਲ ਖਤਮ ਕਰ ਲੂੰਗੀ ਹੈ ਨਾ, ਫਿਰ ਭੱਜ ਦੌੜ ਮੱਚ ਜੂਗੀ ਮੈਂ, ਕਿਉਂਕਿ ਜੇ ਮੈਂ ਰੂਮ ਦੀ ਸਫਾਈ ਕਰਨ ਲੱਗੀ ਮੈਨੂੰ ਘੰਟਾ ਆਰਾਮ ਨਾਲ ਲੱਗ ਜੂਗਾ, ਡਸਟਿੰਗ ਕਰਦੇ ਹੋਏ, ਸਾਰੀ ਸਾਫ਼ ਸਫਾਈ ਕਰਦੇ, ਬੈੱਡ ਸ਼ੀਟ ਵਿਛਾਉਂਦੇ ਘੰਟਾ ਲੱਗ ਜੂਗਾ, ਫਿਰ ਮੇਰੀ ਭੱਜ ਦੌੜ ਹੋਊਗੀ। ਇਸ ਤੋਂ ਬੈਟਰ ਮੈਂ ਆਰਾਮ ਨਾਲ ਕੰਮ ਕਰ ਲਾਂ, ਉਹ ਕੰਮ ਮੈਂ ਕੱਲ੍ਹ ਨੂੰ ਕਰ ਲਾਂ। ਫਿਰ ਇਸ ਕਰਕੇ ਉਹ ਕੰਮ ਮੈਂ ਨਹੀਂ ਕਰ ਰਹੀ ਅੱਜ। ਮੈਂ ਕਿਹਾ ਚਲੋ ਹੁਣ ਧੁੱਪ ਨਿਕਲੀ ਆ ਬਾਹਰ, ਸੋਹਣਾ ਦਿਨ ਆ, ਤੁਹਾਨੂੰ ਦਿਖ ਰਹੀ ਹੈ ਨਾ ਪਿੱਛੇ ਧੁੱਪ ਆ ਗਈ। ਫਿਰ ਮੈਂ ਧੁੱਪ ਨੂੰ ਦੇਖ ਕੇ ਕਿਚਨ ਵਾਲੇ ਟਾਵਲ ਧੋ ਲੈਣੀ ਆ।
ਮਤਲਬ ਕਿਚਨ ਵਾਲਾ ਟੋਵਲ ਧੋ ਲੈਂਦੀ ਹਾਂ, ਧੁੱਪੇ ਪਾ ਦਿੰਦੀ, ਇਹ ਕੰਮ ਕਰ ਦਿੰਦੀ ਹਾਂ। ਉਹ ਕੰਮ ਫਿਰ ਮੈਂ ਕੱਲ੍ਹ ਨੂੰ ਪੈਂਡਿੰਗ ਕਰਦਾ। ਇੱਕ ਮੇਰਾ ਵੱਡਾ ਕੰਮ ਆ ਮੇਰੇ ਰੂਮ ਦੀ ਸਫਾਈ ਕਰਨਾ, ਪੱਖਾ ਵੀ ਗੰਦਾ ਹੋਇਆ ਪਿਆ ਤੇ ਥੋੜ੍ਹੇ ਥੋੜ੍ਹੇ ਨਿੱਕੇ ਨਿੱਕੇ ਜਾਲੇ ਵੀ ਲੱਗੇ ਪਏ ਨੇ ਕਿਤੇ ਕਿਤੇ। ਤੇ ਇੱਕ ਜਿਹੜੀ ਮੇਰੀ ਬੈੱਡ ਸ਼ੀਟਸ ਵਾਲੀ ਅਲਮਾਰੀ ਆ, ਉਹਦੀ ਮੈਂ ਸੈਟਿੰਗ ਕਰਨੀ। ਉਹਦੀ ਹਾਲਤ ਬਹੁਤ ਜ਼ਿਆਦਾ ਖਰਾਬ ਤਾਂ ਹੈ ਨਹੀਂ, ਪਰ ਬਹੁਤ ਜ਼ਿਆਦਾ ਵਧੀਆ ਵੀ ਨਹੀਂ ਹੈਗੀ। ਉਹ ਮੈਂ ਸਾਰੇ ਕੱਪੜੇ ਕੱਢ ਕੇ ਸੈੱਟ ਕਰਨੇ ਨੇ। ਉਹ ਜਦੋਂ ਦੀ ਮੈਂ ਗਰਮ ਬੈੱਡ ਸ਼ੀਟ ਸੰਭਾਲੀਆਂ ਨੇ ਤੇ ਕਾਟਨ ਦੇ ਕੱਢੀਆਂ ਨੇ ਮਾਰਚ ਮਹੀਨੇ ਵਿੱਚ, ਤੇ ਉਦੋਂ ਦੀ ਉਹ ਮੈਂ ਅਲਮਾਰੀ ਉਵੇਂ ਜਿਵੇਂ ਹੀ ਹੈ ਮੇਰੀ। ਉਸ ਤੋਂ ਬਾਅਦ ਮੈਂ ਉਹਦੀ ਸਾਫ਼ ਸਫਾਈ ਨਹੀਂ ਕਰੀ, ਕੱਪੜੇ ਨਹੀਂ ਕੱਢੇ। ਮੈਨੂੰ ਬਹੁਤ ਹੀ ਵਹਿਮ ਹੋਇਆ ਪਿਆ ਵੀ ਇਹੋ ਜਿਹੇ ਮੌਸਮ 'ਚ, ਇਹ ਕਹਿੰਦੇ ਨਾ ਚਮਾਸੇ ਵਾਲਾ ਮੌਸਮ ਹੁੰਦਾ, ਬਰਸਾਤ ਵਾਲਾ, ਮੋਇਸਚਰ ਵਾਲਾ, ਹਿਊਮਿਡਿਟੀ ਵਾਲਾ, ਤੇ ਮੈਨੂੰ ਵਹਿਮ ਹੋਇਆ ਪਿਆ ਵਿੱਚ ਕੁਛ ਕੀੜਾ ਕੂੜਾ ਨਾ ਬਣ ਰਿਹਾ ਹੋਵੇ ਕਦੇ, ਪਤਾ ਨਹੀਂ। ਤਾਂ ਕਰਕੇ ਮੈਨੂੰ ਐਂ ਲੱਗਦਾ ਵੀ ਉਹਦੀ ਸਾਫ਼ ਸਫਾਈ ਛੇਤੀ ਕਰਦਾ, ਕਬਰਡ ਖਾਲੀ ਕਰਦਾ, ਸਾਰੀ ਕਲੀਨ ਕਰਕੇ ਅੱਛੀ ਤਰ੍ਹਾਂ ਹਵਾ ਜਿਹੀ ਲੱਗ ਜੂ ਕੱਪੜਿਆਂ ਨੂੰ ਵੀ, ਹਲਚਲ ਜਿਹੀ ਹੋ ਜੂਗੀ, ਵੀ ਉਹਦੀ ਸਫਾਈ ਕਰਾਂ। ਉਹ ਦੋ ਕੰਮ ਕੱਲ੍ਹ ਨੂੰ ਕਰੂੰਗੀ ਮੈਂ, ਅੱਜ ਫਿਰ ਨਹੀਂ ਜ਼ਿਆਦਾ ਕੰਮ ਨਹੀਂ ਲੈਂਦੀ। ਅੱਜ ਮੈਂ ਕਿਚਨ ਦੇ ਟੋਵਲ ਧੋ ਦਿੰਦੀ ਹਾਂ, ਗਰਮ ਪਾਣੀ 'ਚ ਇਹਨਾਂ ਨੂੰ ਸੋਕ ਕਰ ਦਿੰਦੀ ਸਰਫ ਨਾਲ, ਇੰਨੇ ਨਿੱਕੇ ਮੋਟੇ ਕੰਮ ਹੋਰ ਕਰ ਲੈਣੇ, ਉਸ ਤੋਂ ਬਾਅਦ ਫਿਰ ਥਾਪੀ ਨਾਲ ਕੁੱਟ ਕੇ ਸੁੱਕਣੇ ਪਾ ਦੂੰਗੀ। ਚਲੋ ਜੀ।
ਹੁਣ ਮੈਂ ਧੋ ਚੁੱਕੀ ਸੀ ਕਿਚਨ ਟੋਵਲ, ਤੇ ਕਿਚਨ ਦੇ ਟੋਵਲ ਧੋਣ ਤੋਂ ਪਹਿਲਾਂ ਮੈਂ ਥੋੜ੍ਹੇ ਜਿਹੇ ਕੱਪੜੇ ਸੀ ਉਹ ਵੀ ਵਾਸ਼ ਕਰਤੇ। ਥੋੜ੍ਹੇ ਸੀ ਸੈਮੀ ਮਸ਼ੀਨ 'ਚ ਹੀ ਵਾਸ਼ ਕੀਤੇ ਨੇ, ਉਹ ਇੰਨੇ ਜ਼ਿਆਦਾ ਹੈ ਨਹੀਂ ਸੀ, ਬਸ ਵਾਸ਼ ਮੈਂ ਐਂ ਕਰਤੇ ਵੀ ਚਲੋ ਅੱਜ ਮੌਸਮ ਵਧੀਆ, ਦਿਨ ਸੋਹਣਾ ਲੱਗਿਆ, ਧੁੱਪ ਨਿਕਲੇ, ਜਿੰਨੇ ਕੁ ਹੈਗੇ ਨੇ ਧੋ ਦਿੰਦੀ ਹਾਂ, ਕਿਉਂਕਿ ਕੱਲ੍ਹ ਨੂੰ ਪਤਾ ਨਹੀਂ ਧੁੱਪ ਨਾ ਨਿਕਲੇ, ਮੀਂਹ ਪੈਣ ਲੱਗ ਜੇ ਹਨਾ, ਫਿਰ ਕੱਪੜੇ ਇਕੱਠੇ ਇਕੱਠੇ ਹੋਈ ਜਾਂਦੇ ਹੁੰਦੇ ਨੇ। ਚਲੋ ਜਿੰਨੇ ਕੁ ਹੈਗੇ ਨੇ ਮੈਂ ਵਾਸ਼ ਕਰ ਦਿੰਦੀ ਹਾਂ। ਤੇ ਕਿਉਂਕਿ ਅੱਜ ਮੈਂ ਦਾਲ ਸਬਜ਼ੀ ਵੀ ਬਣਾਉਣੀ ਨਹੀਂ ਸੀ, ਉਧਰੋਂ ਵੀ ਮੈਂ ਥੋੜ੍ਹੀ ਜਿਹੀ ਫ੍ਰੀ ਸੀ, ਟਾਈਮ ਹੈਗਾ ਸੀ ਮੇਰੇ ਕੋਲੇ। ਤੇ ਬਾਕੀ ਐਂ ਹੁੰਦਾ ਕੰਮ ਬਹੁਤ ਜ਼ਿਆਦਾ ਘਰ ਦੇ ਨਿੱਕੇ ਨਿੱਕੇ ਇੰਨੇ ਨਿਕਲ ਨਿਕਲ ਆਉਂਦੇ ਨੇ, ਨਾ ਤਾਂ ਆਪਾਂ ਸਾਰੇ ਦਿਖਾ ਸਕਦੇ, ਨਾ ਸਾਰਿਆਂ ਦੀ ਵੀਡੀਓ ਸ਼ੂਟ ਕਰ ਸਕਦੇ, ਬਹੁਤ ਕੰਮ ਹੋ ਜਾਂਦੇ ਨੇ। ਔਰ ਕੱਪੜੇ ਧੋਣ ਤੋਂ ਬਾਅਦ ਫਿਰ ਮੈਂ ਜਿਹੜੇ ਕਿਚਨ ਦੇ ਟੋਵਲ ਸੋਕ ਕਰੇ ਸੀ ਗਰਮ ਪਾਣੀ ਵਿੱਚ, ਉਹ ਵੀ ਹਲਕੀ ਜਿਹੀ ਥਾਪੀ ਲਾ ਕੇ ਕੁੱਟ ਤੇ। ਜੋ ਆਪਾਂ ਗਰਮ ਪਾਣੀ ਸਰਫ ਪਾ ਕੇ ਸੋਕ ਕਰ ਦਿੰਦੇ ਟੋਵਲ ਜਾਂ ਕਿਚਨ ਦੇ ਪੋਣੇ, ਨਿਖਰਦੇ ਬਹੁਤ ਸੋਹਣੇ ਤੇ ਜ਼ਿਆਦਾ ਰਗੜਨੇ ਵੀ ਨਹੀਂ ਪੈਂਦੇ, ਜਲਦੀ ਸਾਫ਼ ਹੋ ਜਾਂਦੇ ਨੇ।
ਆਹ ਵਾਲਾ ਮੈਂ ਹੰਗ ਕਰਡ ਦਾ ਮਿਕਸਚਰ ਕਰ ਲਿਆ ਤਿਆਰ ਸੈਂਡਵਿਚ ਲਈ। ਇਹਦੇ ਵਿੱਚ ਮੈਂ ਹੰਗ ਕਰਡ ਪਾਈ ਆ ਤੇ ਆਹ ਵਾਲੀ ਸੌਸ ਪਾਈ ਆ ਥੋੜ੍ਹੀ ਜਿਹੀ ਫਲੇਵਰ ਵਾਸਤੇ, ਜਸਟ ਫੋਰ ਫਲੇਵਰ ਹੈ ਨਾ, ਥੋੜ੍ਹੀ ਜਿਹੀ ਮੈਂ ਆਹ ਪਾਈ ਆ। ਤੇ ਬਾਕੀ ਮੈਂ ਸਬਜ਼ੀਆਂ ਚੌਪ ਕਰ ਲਿਆ, ਪਿਆਜ਼, ਸ਼ਿਮਲਾ ਮਿਰਚ ਤੇ ਕੌਰਨ ਨੇ, ਤਿੰਨ ਚੀਜ਼ਾਂ ਨੇ। ਇਹਦੇ ਵਿੱਚ ਮੈਂ ਸੀਜ਼ਨਿੰਗ ਪਾ ਲਈ, ਮਿਕਸਡ ਹਰਬਸ ਪਾ ਲਈ, ਪੀਜ਼ਾ ਮਿਕਸ ਪਾ ਲਿਆ ਤੇ ਕਾਲੀ ਮਿਰਚ ਪਾਈ ਹੈ। ਚਿਲੀ ਫਲੇਕਸ ਨਹੀਂ ਪਾਈ, ਜਿਹੜੇ ਸਾਡੇ ਕੋਲ ਚਿਲੀ ਫਲੇਕਸ ਨੇ ਬਹੁਤ ਤਿੱਖੇ ਨੇ, ਦਵਿੰਦਰ ਕਹਿੰਦੇ ਉਹ ਨਾ ਪਾਇਆ ਕਰ, ਬਹੁਤ ਮੂੰਹ ਮਚਾਉਂਦੇ ਨੇ, ਉਹ ਮੈਂ ਨਹੀਂ ਪਾਈ। ਤੇ ਨਮਕ ਮੈਂ ਲਾਸਟ 'ਤੇ ਪਾਉਂਗੀ ਜਦੋਂ ਮੈਂ ਸੈਂਡਵਿਚ ਬਣਾਉਣ ਲੱਗੂਗੀ। ਤੇ ਤੁਸੀਂ ਆਹ ਨੋਟ ਕਰੋ ਵੀ ਜਿਹੜੀ ਆਪਾਂ ਦਹੀਂ ਤੋਂ ਆਪਾਂ ਕਰੀਮ ਬਣਾਉਂਦੇ ਹਾਂ ਜਾਂ ਆਹ ਜੋ ਵੀ ਆਪਾਂ ਹੰਗ ਕਰਡ ਬਣਾਉਂਦੇ ਹਾਂ, ਕਿੰਨੀ ਗਾੜ੍ਹੀ ਹੈ, ਬਿਲਕੁਲ ਮਿਊਨੀਸ ਦਾ ਫਲੇਵਰ ਆ, ਟੈਕਸਚਰ ਉਵੇਂ ਜਿਵੇਂ ਆਪਾਂ ਬਾਜ਼ਾਰ ਵਾਲੀ ਮਿਊਨੀਸ ਪਾਉਂਦੇ ਹਾਂ ਨਾ ਸੈਂਡਵਿਚ, ਉਵੇਂ ਆ, ਪਰ ਇੱਕ ਹੈਲਦੀ ਵਰਜਨ ਹੋ ਜਾਂਦੀ ਹੈ ਮਿਊਨੀਸ ਦੀ ਜਗ੍ਹਾ। ਬੱਚੇ ਅੱਜ ਕੱਲ੍ਹ ਮਿਊਨੀਸ 'ਤੇ ਬਹੁਤ ਜਾਂਦੇ ਨੇ ਕਿਉਂਕਿ ਮਿਊਨੀਸ ਦੇ ਫਲੇਵਰ ਹੀ ਬਹੁਤ ਜ਼ਿਆਦਾ ਆਉਂਦੇ ਨੇ ਬਾਜ਼ਾਰ ਵਿੱਚ, ਉਹ ਫਲੇਵਰ ਆਪਾਂ ਨੂੰ ਅਟਰੈਕਟ ਕਰਦੇ ਨੇ ਕਿਤੇ ਨਾ ਕਿਤੇ। ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਲਸਣ ਕੁੱਟ ਕੇ ਵੀ ਪਾ ਸਕਦੇ ਹਾਂ।
ਕੁੱਟ ਕੇ ਥੋੜ੍ਹਾ ਜਿਹਾ ਲਸਣ ਨੂੰ ਭੁੰਨ ਲਓ, ਉਹ ਵੀ ਪਾ ਲਓ, ਗਾਰਲਿਕ ਦਾ ਫਲੇਵਰ ਆ ਜਾਂਦਾ ਫਿਰ ਇਹਦੇ ਵਿੱਚ। ਤੇ ਆਹ ਦੇਖੋ ਕਿੰਨੀ ਗਾੜ੍ਹੀ ਟੈਕਸਚਰ ਆਏਗਾ, ਬਿਲਕੁਲ ਐਂ ਲੱਗਦਾ ਜਿਵੇਂ ਮਿਊਨੀਸ ਹੁੰਦੀ ਆ, ਪਰ ਮਿਊਨੀਸ ਨਾਲੋਂ ਕਿਤੇ ਹੈਲਦੀ ਬਣ ਜਾਂਦੀ ਹੈ ਫਿਰ ਇਹ ਚੀਜ਼। ਤੇ ਹੁਣ ਮੈਂ ਸਟਫਿੰਗ ਤਿਆਰ ਕਰਦੀ ਹਾਂ, ਬਸ ਆਹ ਚੀਜ਼ ਇਹਦੇ ਵਿੱਚ ਮਿਕਸ ਕਰਨੀਆਂ ਨੇ ਤੇ ਨਮਕ ਮੈਂ ਲਾਸਟ 'ਤੇ ਪਾਉਂਗੀ। ਬਸ ਇਹ ਆਪਣਾ ਸੈਂਡਵਿਚ ਲਈ ਇੱਕ ਮਿਕਸਚਰ ਰੈਡੀ ਹੋ ਗਿਆ। ਇੱਧਰ ਆਪਣਾ ਸੈਂਡਵਿਚ ਬਣ ਚੁੱਕਿਆ। ਹਾਲੇ ਸਿਰਫ ਮੈਂ ਆਪਣਾ ਹੀ ਬਣਾਇਆ ਕਿਉਂਕਿ ਹਜੇ ਕੋਈ ਖਾਣ ਨੂੰ ਕੋਈ ਤਿਆਰ ਨਹੀਂ ਹੈਗਾ। ਤੇ ਮੇਰਾ ਤਾਂ ਹੋ ਗਿਆ ਬ੍ਰੇਕਫਾਸਟ ਟਾਈਮ, 8:45 ਹੋ ਗਏ। ਮੈਥੋਂ ਨਹੀਂ ਇੰਨੀ ਭੁੱਖੇ ਰਹਿ ਸਕਦੀ ਮੈਂ ਇੰਨੇ ਲੰਬੇ ਟਾਈਮ ਲਈ। ਸੈਂਡਵਿਚ ਹੋ ਗਿਆ ਰੈਡੀ ਤੇ ਹੁਣ ਆਪਾਂ ਕਰਦੇ ਹਾਂ ਆਪਣਾ ਬ੍ਰੇਕਫਾਸਟ। ਉਹਦਾ ਟੈਕਸਚਰ ਦੇਖੋ ਸੈਂਡਵਿਚ ਦੇ ਵਿੱਚ ਸਬਜ਼ੀਆਂ ਆਹ ਦੇਖੋ, ਬਿਲਕੁਲ ਐਂ ਲੱਗਦਾ ਜਿਵੇਂ ਆਪਾਂ ਚੀਜ਼ ਪਾਈ ਹੁੰਦੀ ਹੈ। ਬਹੁਤ ਜ਼ਿਆਦਾ ਟੇਸਟੀ ਬਣਦੇ ਨੇ ਸੈਂਡਵਿਚ।
ਤੇ ਹੁਣ ਹੈਗੀ ਹੈ ਨੈਕਸਟ ਡੇ ਦੀ ਮਾਰਨਿੰਗ, ਕਿਉਂਕਿ ਪਿਛਲੇ ਦਿਨ ਅਸੀਂ ਚਲੇ ਗਏ ਸੀ, ਸ਼ਾਮ ਨੂੰ ਆਉਂਦੇ ਆਉਂਦੇ ਲੇਟ ਹੋ ਗਈ, ਕੋਈ ਵੀਡੀਓ ਸ਼ੂਟ ਨਹੀਂ ਹੋਈ। ਤੇ ਅਗਲੇ ਦਿਨ ਬ੍ਰੇਕਫਾਸਟ ਵਿੱਚ ਮੈਂ ਬਣਾਇਆ ਸੀ ਧੋਵੀਂ ਮੂੰਗੀ ਤੇ ਕਿਨੂਆ ਦੇ ਚੀਲੇ। ਰਾਤ ਨੂੰ ਮੈਂ ਮੂੰਗੀ ਨੂੰ ਤੇ ਕਿਨੂਆ ਨੂੰ ਪਾਣੀ ਵਿੱਚ ਸੋਕ ਕਰਕੇ ਰੱਖਤਾ ਸੀ ਤੇ ਸਵੇਰੇ ਪਾਣੀ ਕੱਢ ਕੇ ਗ੍ਰਾਈਂਡ ਕਰਕੇ ਮਿਕਸੀ ਵਿੱਚ ਦਾਲ ਤੇ ਕਿਨੂਆ ਵਿੱਚ ਮੈਂ ਬਰੀਕ ਸਬਜ਼ੀਆਂ ਕੱਟ ਕੇ ਪਾ ਲਈਆਂ ਤੇ ਚੀਲੇ ਬਣ ਗਏ। ਬਹੁਤ ਜ਼ਿਆਦਾ ਟੇਸਟੀ ਬਣਦੇ ਨੇ ਤੇ ਹੈਲਦੀ ਵੀ ਹੁੰਦੇ ਨੇ। ਤੇ ਕਈ ਭੈਣਾਂ ਪੁੱਛਦੇ ਨੇ ਕਿਨੂਆ ਕੀ ਹੁੰਦਾ। ਕਿਨੂਆ ਇੱਕ ਮਿਲਟ ਹੁੰਦਾ, ਬਹੁਤ ਜ਼ਿਆਦਾ ਬਰੀਕ ਦਾਣੇ ਹੁੰਦੇ। ਤੁਸੀਂ ਗੂਗਲ ਤੇ ਉਹ ਕਿਨੂਆ ਭਰੋਗੇ ਨਾ, ਕਿਨੂਆ ਦੀ ਇਮੇਜ, ਉਹਦੀ ਇਮੇਜ ਨਿਕਲੂਗੀ। ਮਿਲਟ ਹੁੰਦਾ, ਬਹੁਤ ਜ਼ਿਆਦਾ ਬਰੀਕ ਦਾਣੇ ਹੁੰਦੇ ਨੇ ਉਹਦੇ, ਈਜ਼ੀਲੀ ਤੁਹਾਨੂੰ ਮਿਲ ਜਾਂਦਾ ਮਾਰਕੀਟ ਚੋਂ। ਤੇ ਸਾਰਾ ਕੰਮ ਕਿਚਨ ਦਾ ਖਤਮ ਕਰਨ ਤੋਂ ਬਾਅਦ, ਖਾਣ ਪਕਾਉਣ ਦਾ, ਫਿਰ ਮੈਂ ਆ ਗਈ ਸੀ ਆਪਣੇ ਰੂਮ ਦੀ ਸਫਾਈ ਵੱਲ। ਅੱਜ ਮੈਂ ਆਪਣੇ ਰੂਮ ਦੀ ਡੀਪ cleaning ਕਰਨੀ ਸੀ, ਜੋ ਮੈਂ ਮਹੀਨੇ 'ਚ ਇੱਕ ਦਿਨ ਕਰਦੀ ਹੁੰਦੀ ਹਾਂ। ਇੱਕ ਦਿਨ ਤੁਸੀਂ ਕਰ ਲਓ ਮਹੀਨੇ 'ਚ, ਆਰਾਮ ਨਾਲ ਮਹੀਨਾ ਲੰਘ ਜਾਂਦਾ, ਕਿਉਂਕਿ ਇਹ ਰੂਮ ਦੇਖੋ ਯੂਜ਼ 'ਚ ਆਉਂਦਾ ਹੀ ਆਉਂਦਾ ਹਨਾ। ਜਿਹੜਾ ਰੂਮ ਨਹੀਂ ਯੂਜ਼ 'ਚ ਆਉਂਦਾ, ਉਹਦਾ ਮੇਬੀ 2 ਮਹੀਨਿਆਂ 'ਚ ਇੱਕ ਵਾਰ ਕਰਨੀ ਪਵੇ ਡੀਪ cleaning, ਤੇ ਇਹ ਰੂਮ ਜ਼ਿਆਦਾ ਯੂਜ਼ ਹੁੰਦਾ, ਫਿਰ ਇਸ ਕਰਕੇ ਨਾ ਮਹੀਨੇ 'ਚ ਇੱਕ ਵਾਰ ਮੈਂ ਡੀਪ cleaning ਕਰਦੀ ਹਾਂ। ਡੀਪ cleaning 'ਚ ਇਹ ਹੁੰਦਾ ਕਿ ਕੰਧਾਂ ਛੱਤਾਂ ਸਾਰੀਆਂ ਸਾਫ਼ ਕਰ ਦਿਓ ਡਸਟ ਨਾਲ, ਫੈਨ ਸਾਫ਼ ਕਰ ਦਿਓ। ਚਲੋ ਬੈੱਡ ਸ਼ੀਟਸ ਤਾਂ ਆਪਾਂ ਚੇਂਜ ਕਰਦੇ ਰਹਿੰਦੇ। ਹੋਰ ਕੋਈ ਜਿਹੜੀ ਆਪਾਂ ਡੇਲੀ cleaning 'ਚ ਨਹੀਂ ਐਡ ਕਰਦੇ, ਸਫਾਈ ਵਾਲੀ ਕੋਈ ਵੀ ਇਹੋ ਜਿਹੀ ਰੂਟੀਨ ਆਪਾਂ ਨਹੀਂ ਐਡ ਕਰਦੇ, ਉਹ ਐਡ ਕਰ ਸਕਦੇ। ਜਿਵੇਂ ਕੋਈ ਤੁਹਾਡੀ ਕੰਧਾਂ ਤੇ ਫੋਟੋ ਫਰੇਮਸ ਵਗੈਰਾ ਲੱਗੇ ਨੇ, ਉਹਨਾਂ ਨੂੰ ਅੱਛੀ ਤਰ੍ਹਾਂ ਸਾਫ਼ ਕਰ ਦਿਓ, ਕਰਟਨਸ ਵਾਲੇ ਰੋਡ ਸਾਫ਼ ਕਰ ਦਿਓ, ਤੇ ਇਸ ਤਰ੍ਹਾਂ ਦਾ ਕੋਈ ਸਾਫ਼ ਸਫਾਈ ਹੁੰਦੀ ਆ। ਉੱਪਰ ਵਾਲੀ ਡਸਟਿੰਗ ਤੇ ਕੰਧਾਂ ਵਾਲੀ ਡਸਟਿੰਗ ਸਾਰੀ ਕਰਨ ਤੋਂ ਬਾਅਦ ਫਿਰ ਮੈਂ ਕਰ ਰਹੀ ਹਾਂ ਪੱਖਾ ਸਾਫ਼। ਮਹੀਨੇ 'ਚ ਇੱਕ ਵਾਰ ਕਰਦੀ ਹਾਂ ਤੇ ਇਹ ਮਹੀਨਾ ਲੰਘ ਜਾਂਦਾ। ਦੋ ਵਾਰ ਵੀ ਕਰ ਸਕਦੇ ਮਹੀਨੇ 'ਚ, ਪਰ ਇੱਕ ਵਾਰ ਹੀ ਹੁੰਦਾ। ਦੋ ਵਾਰ ਕਰ ਦੋ ਤਾਂ ਬਹੁਤ ਜ਼ਿਆਦਾ ਵਧੀਆ ਗੱਲ ਆ। ਬਸ ਘੋਲ ਵੀ ਹੋ ਜਾਂਦੀ, ਕਈ ਵਾਰ ਕਰ ਵੀ ਦਿੰਦੀ ਹਾਂ ਮੈਂ, ਚਲੋ ਬੈੱਡ ਸ਼ੀਟ ਚੇਂਜ ਕਰਦੇ, ਤੇ ਕਈ ਵਾਰ ਘੋਲ ਵੀ ਹੋ ਜਾਂਦੀ ਹੈ। ਨਹੀਂ, ਮਹੀਨੇ 'ਚ ਇੱਕ ਵਾਰ ਤਾਂ ਕਰਨਾ ਹੀ ਕਰਨਾ, ਕਿਉਂਕਿ ਪੱਖਾ ਚੱਲਦਾ ਦਿਨ ਰਾਤ ਇਹ ਤੇ ਗੰਦਾ ਵੀ ਜ਼ਿਆਦਾ ਹੁੰਦਾ। ਤੇ ਪੱਖਾ ਸਾਫ਼ ਕਰਨ ਤੋਂ ਬਾਅਦ ਨਾ ਮੈਂ ਬੈੱਡ ਤੇ ਵੀ ਗਿੱਲਾ ਕੱਪੜਾ ਮਾਰਤਾ ਸੀ। ਇੱਕ ਇੱਕ ਗੰਦਾ ਚੱਕ ਕੇ ਇੱਕ ਸਾਈਡ ਤੋਂ ਚੱਕਿਆ, ਫਿਰ ਦੂਜੀ ਸਾਈਡ ਤੋਂ ਚੱਕਿਆ।
ਕਿਉਂਕਿ ਗੱਦੇ ਦੇ ਨੀਚੇ ਨਹੀਂ ਕੁਛ ਹੁੰਦਾ, ਪਰ ਕਿਨਾਰਿਆਂ ਤੇ ਹੁੰਦਾ ਡਸਟ ਜੀ, ਲੂੰ ਜੀ, ਕਿਨਾਰਿਆਂ ਤੇ ਜ਼ਰੂਰ ਇਕੱਠੇ ਹੋ ਜਾਂਦੇ ਨੇ। ਫਿਰ ਉਹ ਗਿੱਲਾ ਕੱਪੜਾ ਮਾਰਿਆ ਪਹਿਲਾਂ, ਫਿਰ ਸਾਰੇ ਬੈੱਡ ਤੇ ਮਾਰਤਾ ਮੈਂ, ਫਿਰ ਸੁੱਕਾ ਮਾਰਿਆ ਤੇ ਐਦਾਂ ਕੁ ਸਾਫ਼ ਸਫਾਈ ਸੀ। ਹੈਲਪਰ ਝਾੜੂ ਪੋਚਾ ਕਰ ਰਹੀ ਸੀ, ਉਹ ਮੈਨੂੰ ਕਹਿ ਰਹੀ ਸੀ ਗੱਦਿਆਂ ਨੂੰ ਧੁੱਪ ਲਵਾਉਣੀ ਆ। ਮੈਂ ਕਿਹਾ ਨਹੀਂ, ਧੁੱਪ ਤਾਂ ਨਹੀਂ ਲਵਾਉਣੀ, ਵੀ ਮੇਰੇ ਤੋਂ ਚੱਕੇ ਨਹੀਂ ਜਾਂਦੇ ਹੈਗੇ। ਕਹਿੰਦੀ ਮੈਂ ਚੁਕਵਾ ਦਿੰਦੀ। ਮੈਂ ਕਿਹਾ ਤੂੰ ਇੱਕ ਵਾਰ ਤੂੰ ਮੈਨੂੰ ਰਖਵਾ ਜਾਏਂਗੀ ਬਾਹਰ ਨਾ, ਧੁੱਪ ਲੱਗ ਜੂਗੀ, ਪਰ ਉਸ ਤੋਂ ਬਾਅਦ ਤੂੰ ਚਲੀ ਜਾਏਂਗੀ, ਫਿਰ ਅੰਦਰ ਮੈਂ ਕਿਵੇਂ ਰੱਖੂੰ ਇਕੱਲੀ, ਹਨਾ। ਅੱਗੇ ਤਾਂ ਜਦੋਂ ਬੱਚੇ ਛੋਟੇ ਸੀ ਜਾਂ ਤੁਸੀਂ ਐਂ ਕਹਿ ਲਓ ਆਪਦੀ ਉਮਰ ਹੀ ਆਪ ਹੋਰ ਵੀ ਯੰਗ ਸੀਗੇ, ਉਦੋਂ ਮੈਂ ਇਕੱਲੀ ਕਰ ਲੈਂਦੀ ਸੀ ਕੰਮ ਸਾਰਾ, ਇਕੱਲੀ ਇਕੱਲੀ ਨੇ ਗੱਦੇ ਚੱਕ ਕੇ ਲੈ ਜਾਣੇ ਬਾਹਰ, ਇਕੱਲੀ ਨੇ ਅੰਦਰ ਧਰ ਦੇਣੇ। ਪਰ ਹੁਣ ਹਿੰਮਤ ਨਹੀਂ ਪੈਂਦੀ, ਹੁਣ ਐਂ ਲੱਗਦਾ ਵੀ ਨਹੀਂ, ਆਪਦੇ ਸਰੀਰ ਨਾਲ ਧੱਕਾ ਵੀ ਨਹੀਂ ਮੈਂ ਕਰਦੀ ਹੁਣ, ਕਿਉਂਕਿ ਧੱਕਾ ਬਹੁਤ ਕਰ ਲਿਆ। ਹੁਣ ਇਸ ਉਮਰ 'ਚ ਆ ਕੇ ਧੱਕਾ ਮੈਨੂੰ ਚਾਹੀਦਾ ਲੱਗਦਾ ਨਹੀਂ ਵੀ ਧੱਕਾ ਕਰਨਾ ਚਾਹੀਦਾ ਆਪਣੇ ਸਰੀਰ ਨਾਲ, ਕਿਉਂਕਿ ਆਪਦੇ ਸਰੀਰ ਬਿਨਾਂ ਕੁਛ ਨਹੀਂ ਹੈਗਾ, ਕਿਸੇ ਨੇ ਤੁਹਾਨੂੰ ਪਾਣੀ ਦਾ ਗਲਾਸ ਨਹੀਂ ਦੇਣਾ ਹੈਗਾ। ਕੰਮ ਕਰੋ ਪਰ ਨਾਲ ਨਾਲ ਆਪਦੇ ਸਰੀਰ ਦੀ ਸੰਭਾਲ ਵੀ ਜ਼ਰੂਰੀ ਹੈ, ਧੱਕਾ ਵੀ ਨਾ ਕਰੋ ਇਹਦੇ ਨਾਲ। ਇਸ ਕਰਕੇ ਹੁਣ ਮੈਂ ਇੰਨਾ ਜ਼ਿਆਦਾ ਧੱਕਾ ਨਹੀਂ ਕਰਦੀ, ਜਿਹੜਾ ਕੰਮ ਮੈਥੋਂ ਈਜ਼ੀਲੀ ਹੋ ਜਾਵੇ ਮੈਂ ਉਹੀ ਕਰਦੀ ਹਾਂ ਤੇ ਨਹੀਂ ਕਿਸੇ ਦੀ ਹੈਲਪ ਲੈ ਲੈਂਦੀ। ਇਸ ਕਰਕੇ ਫਿਰ ਉਹਨੂੰ ਮੈਂ ਕਿਹਾ ਨਹੀਂ, ਫਿਰ ਮੈਨੂੰ ਚੱਕਣੇ ਅੰਦਰ ਔਖੇ ਹੋ ਜਾਣਗੇ, ਰਹਿਣ ਦੋ, ਕੋਈ ਗੱਲ ਨਹੀਂ, ਫਿਰ ਕਦੇ ਧੁੱਪ ਲਵਾਵਾਂਗੇ, ਦੀਵਾਲੀ ਨੂੰ ਦੇਖਾਂਗੇ। ਤੇ ਹੁਣ ਮੌਸਮ ਵੀ ਇਹੋ ਜਿਹਾ, ਮੀਂਹ ਦਾ ਵੀ ਨਹੀਂ ਪਤਾ ਕਦੋਂ ਇੱਕਦਮ ਛਣਾਕਾ ਆ ਜਾਂਦਾ, ਵੀ ਹੁਣ ਨਹੀਂ ਮੈਂ ਧੁੱਪ ਲਵਾਉਂਗੀ ਇਹਨਾਂ ਨੂੰ। ਤੇ ਹੁਣ ਮੈਂ ਕਰਟਨਸ ਵਾਲੇ ਰੋਡ ਸਾਫ਼ ਕਰ ਰਹੀ ਹਾਂ, ਕਿਉਂਕਿ ਇਹ ਵੀ ਡੇਲੀ ਰੂਟੀਨ 'ਚ ਨਹੀਂ ਹੁੰਦੀਆਂ ਤੇ ਉੱਪਰ ਡਸਟ ਬਹੁਤ ਠਹਿਰ ਜਾਂਦੇ ਇਹਨਾਂ ਉੱਪਰ। ਤੇ ਵਾਲ ਕਲੌਕ ਵੀ ਸਾਫ਼ ਕਰਦਾ ਨੇ, ਟਾਈਮ ਹੋ ਰਿਹਾ 10:30 ਤੋਂ 10:30 ਹੋਣ ਵਾਲੇ ਹੋ ਗਏ। ਤੇ ਬਸ ਕੁਛ ਇੱਦਾਂ ਦੀ ਮੇਰੀ ਸਾਫ਼ ਸਫਾਈ ਸੀ ਅੱਜ, ਇਹੀ ਸੀ ਮੇਰੀ ਰੂਟੀਨ 'ਚ ਅੱਜ cleaning. ਤੇ ਇਸ ਤੋਂ ਬਿਨਾਂ ਹੋਰ ਮੈਂ ਕੋਈ cleaning ਨਹੀਂ ਕਰੀ, ਹਨਾ। ਜੋ ਆਪਾਂ ਨਾ ਇੱਕ ਛੋਟਾ ਕੰਮ ਲਓ, ਛੋਟਾ ਟਾਸਕ ਲਓ ਸਫਾਈ ਵਿੱਚ, ਆਪਾਂ ਇੱਕਦਮ ਵੱਡਾ ਟਾਸਕ ਲੈ ਲਾਂਗੇ ਵੀ ਮੈਂ ਤਾਂ ਸਾਰੇ ਘਰ ਦੀ ਸਫਾਈ ਕਰਨੀ ਆ, ਫਿਰ ਆਪਾਂ ਡੀਮੋਟੀਵੇਟ ਹੋ ਜਾਂਦੇ ਹਾਂ, ਫਿਰ ਆਪਾਂ ਨੂੰ ਸਾਫ਼ ਸਫਾਈ ਕਰਨੀ ਚੰਗੀ ਨਹੀਂ ਲੱਗਦੀ, ਆਪਾਂ ਬੋਰ ਹੋ ਜਾਂਦੇ ਹਾਂ। ਇੱਕ ਇੱਕ ਕਮਰਾ ਕਰਕੇ ਕਰੀਏ ਵੀ ਇੱਕ ਕਮਰਾ ਕਰ ਲਿਆ, ਫਿਰ ਇੱਕ ਦਿਨ ਤੁਸੀਂ ਬ੍ਰੇਕ ਲੈ ਲਓ, ਹੋਰ ਕੰਮ ਕਰ ਲਓ ਘਰ ਦੇ ਨਿੱਕੇ ਮੋਟੇ, ਫਿਰ ਇੱਕ ਦਿਨ ਦੂਜਾ ਰੂਮ ਕਰ ਲਓ, ਇੱਦਾਂ ਕੰਮ ਹੋ ਵੀ ਜਾਂਦਾ ਤੇ ਆਪ ਨੂੰ ਵਧੀਆ ਲੱਗਦਾ, ਆਪਾਂ ਥੱਕਦੇ ਨਹੀਂ, ਅੱਕਦੇ ਨਹੀਂ, ਆਪਾਂ ਡੀਮੋਟੀਵੇਟ ਨਹੀਂ ਹੁੰਦੇ, ਫਿਰ ਆਪਾਂ ਨੂੰ ਕੰਮ ਕਰਨਾ ਵਧੀਆ ਲੱਗਦਾ। ਤੇ ਹੁਣ ਮੈਂ ਲੱਗ ਗਈ ਸੀ ਡਸਟਿੰਗ ਕਰਨ, ਮੈਂ ਕਿਹਾ ਡਸਟਿੰਗ ਵੀ ਕਰ ਲਾਂ, ਫਿਰ ਉਸ ਤੋਂ ਬਾਅਦ ਲਾਸਟ ਤੇ ਬੈੱਡ ਸ਼ੀਟਸ ਵਿਛਾਉਂਗੀ। ਅੱਜ ਮੈਂ ਨੀਚੇ ਵਾਲੀ ਬੈੱਡ ਸ਼ੀਟ ਵੀ ਧੋਤੀ ਹੋਈ ਫਰੈਸ਼ ਲਗਾ ਦੂੰਗੀ ਤੇ ਉੱਪਰ ਵਾਲੀ ਤਾਂ ਚਲੋ ਲਗਾਉਣੀ ਲਗਾਉਣੀ ਆ। ਡਸਟਿੰਗ ਕਰ ਲੈਣੀ, ਇਹ ਵੀ ਜ਼ਰੂਰੀ ਹੋ ਜਾਂਦੀ। ਡਸਟਿੰਗ ਤਾਂ ਵੈਸੇ ਹੁੰਦੀ ਰਹਿੰਦੀ, ਚਾਹੇ ਰੋਜ਼ ਕਰੀ ਚੱਲੋ। ਸ਼ਾਮ ਨੂੰ ਹੀ ਦੇਖੋ ਮਿੱਟੀ ਨਾ ਲੱਗੂ, ਹੱਥ ਮਾਰ ਕੇ ਦੇਖਾਂਗੇ ਸ਼ਾਮ ਨੂੰ ਹੀ ਮਿੱਟੀ ਆਈ ਹੋਊਗੀ, ਪਤਾ ਨਹੀਂ ਕਿੱਥੋਂ ਆਉਂਦੀ ਮਿੱਟੀ। ਤੇ ਨੀਚੇ ਵਾਲੀ ਬੈੱਡ ਸ਼ੀਟ ਵੀ ਫਰੈਸ਼ ਲਗਾਤੀ ਮੈਂ। ਆਪਦੇ ਰੂਮ ਦੀ ਡੀਪ cleaning ਕਰਕੇ ਨਾ ਬਹੁਤ ਬਹੁਤ ਜ਼ਿਆਦਾ ਵਧੀਆ ਲੱਗਦਾ। ਨਿੱਕੇ ਨਿੱਕੇ ਜਾਲੇ ਜਿਹੇ ਲੱਗ ਹੀ ਜਾਂਦੇ ਨੇ, ਮਹੀਨੇ ਤੋਂ ਸਫਾਈ ਕਰਨੀ ਪੈਂਦੀ ਆ। ਤੇ ਨੀਚੇ ਵਾਲੀ ਬੈੱਡ ਸ਼ੀਟ ਲਗਾ ਕੇ ਅੱਜ ਮੈਂ ਉੱਪਰ ਵਾਲੀ ਬੈੱਡ ਸ਼ੀਟ ਬਿਲਕੁਲ ਬ੍ਰੈਂਡ ਨਿਊ ਲਗਾਈ ਹੈ। ਇਹ ਥੋੜ੍ਹੇ ਦਿਨ ਪਹਿਲਾਂ ਹੀ ਮੈਨੂੰ ਮੇਰੀ ਮੰਮੀ ਨੇ ਦਿੱਤੀ ਸੀ ਤੇ ਅੱਜ ਮੈਂ ਜੋ ਬੈੱਡ ਸ਼ੀਟ ਵਾਲੀ ਅਲਮਾਰੀ ਖੋਲ੍ਹੀ, ਮੈਨੂੰ ਸਾਹਮਣੇ ਸਾਹਮਣੇ ਹੀ ਦਿਖ ਗਈ ਇਹ। ਮੈਂ ਕਿਹਾ ਚੱਲ ਮਨਾ ਅੱਜ ਨਵੀਂ ਚਾਦਰ ਵਿਛਾਉਣੀ ਆ, ਸਾਂਭ ਕੇ ਨਹੀਂ ਰੱਖਣੀ ਹੈਗੀ, ਪਤਾ ਨਹੀਂ ਕਿੰਨੇ ਕੁ ਦਿਨ ਜ਼ਿੰਦਗੀ ਆ, ਮਰਨਾ ਪਤਾ ਨਹੀਂ ਜਿਉਣਾ, ਨਵੀਂ ਚਾਦਰ ਵਿਛਾਉਂਦੇ ਆ ਅੱਜ। ਮੈਂ ਫਿਰ ਨਵੀਂ ਚਾਦਰ ਹੀ ਕੱਢ ਲਈ। ਪਹਿਲਾਂ ਮੈਨੂੰ ਐਂ ਸੀ ਚੱਲ ਦੀਵਾਲੀ ਤੱਕ ਸਫਾਈਆਂ ਸਫੂਈਆਂ ਕਰਕੇ ਨਾ ਫਿਰ ਉਸ ਤੋਂ ਬਾਅਦ ਵਿਛਾਵਾਂਗੇ। ਫਿਰ ਮੈਂ ਕਿਹਾ ਨਹੀਂ, ਦੀਵਾਲੀ ਕਿਹਨੇ ਦੇਖਣੀ ਹੈ, ਕਿਹਨੇ ਨਹੀਂ ਦੇਖਣੀ ਪਤਾ ਨਹੀਂ, ਅੱਜ ਤਾਂ ਨਵੀਂ ਚਾਦਰ ਹੀ ਵਿਛੂਗੀ ਰੂਮ ਵਿੱਚ। ਫਿਰ ਮੈਂ ਨਵੀਂ ਕੱਢ ਕੇ ਅੱਜ ਵਿਛਾ ਹੀ ਲਈ।
ਮੇਰੇ ਤੋਂ ਵੇਟ ਨਹੀਂ ਹੋਈ, ਮੈਂ ਕਿਹਾ ਚਲੋ ਦੀਵਾਲੀ ਤਾਂ ਦੇਖੀ ਜਾਊਗੀ ਜਦੋਂ ਆਊਗੀ, ਤੇ ਚਾਦਰ ਵਿਛਾ ਹੀ ਲੈਂਦੇ ਹਾਂ। ਔਰ ਮੇਰੀਆਂ ਬੈੱਡਸ਼ੀਟ ਸਾਲੋਂ ਸਾਲ ਚੱਲਦੀਆਂ ਨੇ, ਸਾਲੋਂ ਸਾਲ, ਬਿਲਕੁਲ ਵੀ ਖਰਾਬ ਨਹੀਂ ਹੁੰਦੀਆਂ, ਕਲਰ ਨਹੀਂ ਫੇਡ ਹੁੰਦੇ, ਕੁਛ ਨਹੀਂ ਹੁੰਦਾ। ਪਹਿਲਾਂ ਬੱਚੇ ਛੋਟੇ ਸੀ ਉਦੋਂ ਖਰਾਬ ਹੁੰਦੀਆਂ ਸੀ, ਪਰ ਹੁਣ ਤਾਂ ਬਿਲਕੁਲ ਵੀ ਖਰਾਬ ਨਹੀਂ ਹੁੰਦੀਆਂ ਬੈੱਡਸ਼ੀਟਸ, ਨਾ ਘਸਦੀਆਂ ਨੇ ਨਾ ਕਲਰ ਫੇਡ ਹੁੰਦੇ ਨੇ, ਬਿਲਕੁਲ ਨਿਊ ਦੇ ਨਿਊ ਉਵੇਂ ਜਿਵੇਂ ਹੀ ਪਈਆਂ ਰਹਿੰਦੀਆਂ ਨੇ। ਨਾਲ ਮੈਂ ਧੋਣੀ ਵੀ ਹੈਗੀ ਹੈ ਨਾ, ਹਫ਼ਤੇ 'ਚ ਐਵਰੀ ਵੀਕ ਮੈਂ ਚੇਂਜ ਕਰਦੀ ਹਾਂ ਬੈੱਡਸ਼ੀਟ, ਪਰ ਫਿਰ ਵੀ ਬਿਲਕੁਲ ਉਵੇਂ ਜਿਵੇਂ ਹੀ ਪਈਆਂ ਰਹਿੰਦੀਆਂ ਨੇ। ਤੇ ਬਸ ਆਹ ਚੇਅਰਸ ਹੈਗੀਆਂ ਸਾਫ਼ ਕਰਨ ਵਾਲੀਆਂ, ਇਹ ਵੀ ਕਰਤੀਆਂ। ਤੇ ਇਹਨਾਂ ਦੇ ਕੁਸ਼ਨ ਕਵਰ ਵੀ ਮੈਂ ਚੇਂਜ ਕਰਤੇ, ਕਿਉਂਕਿ ਢੂਈ ਵਗੈਰਾ ਲਗਾ ਕੇ ਬਹਿੰਦੇ ਨਾ, ਪਸੀਨਾ ਹੁੰਦਾ, ਉਹ ਵੀ ਮੌਸਮ ਇਹੋ ਜਿਹਾ ਗਾ। ਤੇ ਕੁਸ਼ਨ ਕਵਰ ਵੀ ਚੇਂਜ ਕਰਤੇ ਤੇ ਰੂਮ ਦੀ ਲੁੱਕ ਬਹੁਤ ਜ਼ਿਆਦਾ ਵਧੀਆ ਹੋ ਗਈ। ਬੈੱਡ ਸ਼ੀਟ ਵੀ ਬਹੁਤ ਸੋਹਣੀ ਲੱਗ ਰਹੀ ਸੀ, ਫਰਨੀਚਰ ਨਾਲ, ਕਰਟਨਸ ਨਾਲ ਕੰਪਲੀਮੈਂਟ ਕਰ ਰਹੀ ਸੀ, ਸਾਰਾ ਕੁਝ ਬਹੁਤ ਅੱਛਾ ਜਿਹਾ ਲੱਗ ਰਿਹਾ ਸੀਗਾ ਤੇ ਮੈਨੂੰ ਤਾਂ ਬਹੁਤ ਹੀ ਵਧੀਆ ਫੀਲਿੰਗ ਆ ਰਹੀ ਸੀ। ਤੇ ਮੈਂ ਸੋਚਿਆ ਹੁਣ ਮੈਂ ਨਹਾ ਕੇ ਨਾ ਇੱਕ ਕੌਫੀ ਦਾ ਕੱਪ ਕਰਕੇ ਪੀਣਾ। ਕੌਫੀ ਮੈਂ ਪਹਿਲਾਂ ਪੀਣ ਦੀ ਸਲਾਹ ਸੀ ਵੀ ਸਫਾਈ ਕਰਨ ਤੋਂ ਪਹਿਲਾਂ ਕੌਫੀ ਪੀਵਾਂ, ਫਿਰ ਮੈਂ ਕਿਹਾ ਨਹੀਂ, ਸਫਾਈ ਕਰਕੇ ਫਿਰ ਮੈਂ ਆਪਣੇ ਆਪ ਨੂੰ ਇੱਕ ਰਿਵਾਰਡ ਦਊਂਗੀ, ਕੌਫੀ ਦਾ ਕੱਪ ਪੀਊਂਗੀ ਆਰਾਮ ਨਾਲ ਬਹਿ ਕੇ।
ਟਾਈਮ ਜਿਹੜਾ ਹੁਣ ਹੋ ਗਿਆ 11:15 ਦਾ, 11:15 ਹੋ ਗਿਆ। ਵੈਸੇ ਤਾਂ ਇਹ ਮੇਰਾ ਫਰੂਟ ਟਾਈਮ ਹੁੰਦਾ, ਪਰ ਮੈਂ ਅੱਜ ਕੌਫੀ ਪੀ ਰਹੀ ਹਾਂ। ਮੇਰਾ ਕੌਫੀ ਪੀਣ ਦਾ ਬਹੁਤ ਮਨ ਵੀ ਸੀ। ਫਿਰ ਮੈਂ ਕਿਹਾ ਚਲੋ ਰੂਮ ਦੀ ਮੈਂ ਡਸਟਿੰਗ ਕਰੀਏ, ਬਹੁਤ ਵੱਡਾ ਕੰਮ ਹੋ ਜਾਂਦਾ। ਰੂਮ ਦੀ ਜੋ ਡੀਪ cleaning ਕਰਦੇ ਆ ਨਾ ਆਪਾਂ, ਉਹ ਇਹ ਕੰਮ ਥੋੜ੍ਹਾ ਵੱਡਾ ਹੋ ਜਾਂਦਾ, ਡੇਲੀ cleaning ਹੋਰ ਹੁੰਦੀ ਆ। ਤੇ ਮੈਂ ਕਿਹਾ ਚਲੋ ਆਪਣੇ ਆਪ ਨੂੰ ਥੋੜ੍ਹਾ ਰਿਵਾਰਡ ਵੀ ਮਿਲ ਜੂਗਾ ਤੇ ਇੰਨੀ ਮਿਹਨਤ ਕਰੀਏ, ਕੰਮ ਕਰਿਆ, ਰੂਮ ਸਾਫ਼ ਕਰਿਆ, ਵੀ ਚਲੋ ਕੌਫੀ ਦਾ ਕੱਪ ਪੀ ਲਈਏ। ਤੇ ਹੁਣ ਮੈਂ ਨਹਾ ਕੇ ਹੋਈ ਹਾਂ ਫ੍ਰੀ 11:15 ਵਜੇ। ਇਹ ਬਹੁਤ ਸੱਚੀ ਕੰਮ ਨਾ ਘਰ ਦੇ ਇੰਨੇ ਜ਼ਿਆਦਾ ਹੋ ਜਾਂਦੇ ਨੇ, ਇੱਕ ਟਾਈਮ 'ਚ ਆਪਾਂ ਸਾਰੇ ਕਰ ਨਹੀਂ ਸਕਦੇ। ਲਾਈਕ ਡਿਵਾਈਡ ਕਰਕੇ ਕਰੋ ਤਾਂ ਆਪ ਨੂੰ ਥੋੜ੍ਹਾ ਈਜ਼ੀ ਹੋ ਜਾਂਦਾ। ਜਿਵੇਂ ਅੱਜ ਮੈਂ ਕੱਪੜੇ ਨਹੀਂ ਵਾਸ਼ ਕੀਤੇ, ਇੱਕ ਦੋ ਪੇਅਰ ਸ਼ੂਜ਼ ਦੇ ਕਲੀਨ ਕਰਨ ਵਾਲੇ ਸੀ, ਦਵਿੰਦਰ ਦੇ ਵਾਸ਼ ਕਰਨ ਵਾਲੇ ਸੀ, ਉਹ ਕੱਲ੍ਹ ਨੂੰ ਕਰੂੰ। ਕੱਪੜੇ ਅਤੇ ਸ਼ੂਜ਼ ਪਾਣੀ ਵਾਲਾ ਕੰਮ ਕੱਲ੍ਹ ਨੂੰ ਕਰ ਲੂੰਗੀ। ਅੱਜ ਮੈਂ ਰੂਮ ਦੀ ਡੀਪ cleaning ਕਰ ਲਈ, ਫਿਰ ਕੱਲ੍ਹ ਨੂੰ ਹੋ ਸਕਿਆ ਨਾਲ ਇੱਕ ਦੋ ਰੂਮਸ ਦੀ ਡਸਟਿੰਗ ਐਡ ਕਰ ਲੂੰਗੀ। ਚਲੋ ਕਿਚਨ ਦਾ ਤਾਂ ਖਾਣ ਪਕਾਉਣ ਚੱਲਦਾ ਹੀ ਰਹਿੰਦਾ, ਤੇ ਐਂ ਥੋੜ੍ਹਾ ਥੋੜ੍ਹਾ ਕਰਕੇ ਘਰ ਦੇ ਕੰਮ ਹੋ ਜਾਂਦੇ। ਜੇ ਆਪਾਂ ਇੱਕ ਵਾਰੀ 'ਚ ਕਹੀਏ ਵੀ ਇੱਕ ਵਾਰੀ 'ਚ ਹੀ ਸਾਰਾ ਕੁਛ ਆਪਾਂ ਡੀਪ ਕਲੀਨ ਕਰਨਾ, ਉਹ ਨਹੀਂ ਹੁੰਦਾ, ਮੇਰੇ ਤੋਂ ਪੋਸੀਬਲ ਨਹੀਂ। ਮੇਰੀ ਇਹ ਆਦਤ ਆ ਕਿ ਮੈਂ ਸਫਾਈ ਕਰ ਲਾਂ, ਘੰਟਾ ਕੁ ਥੋੜ੍ਹਾ ਜਿਹਾ ਐਕਸਟਰਾ ਕੰਮ ਕਰ ਲਾਂ। ਜੇ ਆਪਾਂ 10 ਵਜੇ ਫਰੀ ਹੁੰਦੇ, ਵੱਧ ਤੋਂ ਵੱਧ ਮੈਂ 11 ਵਜੇ ਤੱਕ ਕੰਮ ਕਰ ਲੂੰਗੀ। ਉਸ ਤੋਂ ਬਾਅਦ ਮੈਨੂੰ ਰੈਸਟ ਚਾਹੀਦਾ। ਮੇਰੀ ਬੋਡੀ ਇਸ ਤਰ੍ਹਾਂ ਦੀ ਵੀ ਮੈਨੂੰ ਰੈਸਟ ਚਾਹੀਦਾ। ਰੈਸਟ ਬਿਨਾਂ ਮੈਂ ਲਗਾਤਾਰ ਰੈਗੂਲਰਲੀ ਸਾਰਾ ਦਿਨ ਕੰਮ ਨਹੀਂ ਕਰ ਸਕਦੀ ਹੈਗੀ। ਇੱਕ ਸਾਹ 'ਚ ਵੀ ਸਾਰਾ ਕੁਛ ਮੈਂ ਕਰਕੇ ਛੱਡਣਾ। ਮੈਂ ਹੌਲੀ ਹੌਲੀ ਕੰਮ ਕਰਦੀ ਹੁੰਦੀ ਬ੍ਰੇਕ ਲੈ ਕੇ, ਤਾਂ ਆਪਣੇ ਆਪ 'ਤੇ ਆਪਾਂ ਨੂੰ ਸਟਰੈਸ ਵੀ ਨਾ ਫੀਲ ਹੋਵੇ, ਆਪਾਂ ਅੱਕੀਏ ਵੀ ਨਾ ਅਤੇ ਆਪਾਂ ਡੀਮੋਟੀਵੇਟ ਵੀ ਨਾ ਹੋਈਏ, ਕਿਉਂਕਿ ਘਰ ਦੇ ਕੰਮ ਇਹ ਰੋਜ਼ ਦੇ ਹੁੰਦੇ ਨੇ, ਸਾਫ਼ ਸਫਾਈ ਰੋਜ਼ ਦੀ ਹੁੰਦੀ, ਇੱਕ ਦਿਨ ਦੀ ਤਾਂ ਹੈ ਨਹੀਂ ਵੀ ਇੱਕ ਦਿਨ ਕਰਕੇ ਆਪਾਂ ਉਸ ਤੋਂ ਬਾਅਦ ਫਰੀ ਹਾਂ। ਇਹ ਰੋਜ਼ ਚੱਲਦਾ ਹੀ ਰਹਿੰਦਾ। ਇਸ ਕਰਕੇ ਹਮੇਸ਼ਾ ਛੋਟੇ ਪਾਰਟਸ 'ਚ ਡਿਵਾਈਡ ਕਰਕੇ ਕਰੋ, ਛੋਟੇ ਸਟੈਪਸ ਲੈ ਕੇ ਸਫਾਈ ਕਰੋ, ਫਿਰ ਆਪਾਂ ਡੀਮੋਟੀਵੇਟ ਨਹੀਂ ਹੁੰਦੇ। ਤਾਂ ਆਪਾਂ ਨੂੰ ਐਵੇਂ ਵੀ ਲੱਗਦਾ ਅੱਜ ਬਹੁਤ ਸਾਰਾ ਕੰਮ ਹੋ ਗਿਆ, ਹੁਣ ਕੱਲ੍ਹ ਮੇਰੇ ਤੋਂ ਨਹੀਂ ਹੋਣਾ ਹੈਗਾ ਨਾ। ਆਪਾਂ ਡੀਮੋਟੀਵੇਟ ਹੋ ਜਾਂਦੇ ਵੀ ਅੱਜ ਤਾਂ ਮੈਂ ਬਹੁਤ ਕਰ ਲਿਆ, ਕੱਲ੍ਹ ਨੂੰ ਨਹੀਂ ਮੈਂ ਕਰਦੀ, ਕੱਲ੍ਹ ਨੂੰ ਮੈਂ ਨਹੀਂ ਛੇੜਾ ਛੇੜਨਾ ਹੈਗਾ। ਉਵੇਂ ਨਹੀਂ, ਘੰਟਾ ਘੰਟਾ, ਦੋ ਦੋ ਘੰਟੇ ਜੇ ਆਪਾਂ ਰੋਜ਼ ਲਾਈਏ ਤਾਂ ਨਾਲੇ ਆਪਾਂ ਬਿਜ਼ੀ ਰਹਿੰਦੇ ਹਾਂ, ਨਾਲੇ ਆਪਣਾ ਘਰ ਥੋੜ੍ਹਾ ਥੋੜ੍ਹਾ ਕਰਕੇ ਨਾਲ ਨਾਲ ਸਾਫ਼ ਸਫਾਈ ਹੁੰਦੀ ਰਹਿੰਦੀ ਹੈ। ਚਲੋ ਜੀ, ਹੁਣ ਆਪਾਂ ਪੀ ਲਈਏ ਕੌਫੀ ਅਤੇ ਇਸੇ ਨਾਲ ਅੱਜ ਦੀ ਵੀਡੀਓ ਦਾ ਕਰਦੇ ਐਂਡ। ਇਹ ਸੀ ਮੇਰੀ ਅੱਜ ਵਾਲੀ ਵੀਡੀਓ।
ਹੋਪ ਸੋ ਤੁਹਾਨੂੰ ਅੱਛੀ ਲੱਗੀ ਹੋਊਗੀ। ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਵੀਡੀਓ ਨੂੰ ਹਾਈਪ ਵੀ ਕਰਨਾ ਐਂਡ ਅੱਗੇ ਵੀ ਆਪਣੀ ਫੈਮਿਲੀ ਫਰੈਂਡਸ ਸ਼ੇਅਰ ਕਰਨਾ। ਸੋ ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।